ਝੋਨਾ ਵਿਕ ਨਹੀਂ ਰਿਹਾ ਸਾਡਾ। ਗੌਰਮੈਂਟ ਵੱਲੋਂ ਕੋਈ ਸਹੂਲਤ ਨਹੀਂ ਸਾਨੂੰ ਮਿਲੀ, ਕੋਈ ਖਰਾਬਾ ਲਿਖਣ ਨਹੀਂ ਆਇਆ, ਸਾਨੂੰ ਨਹੀਂ ਉਮੀਦ ਵੀ ਮਿਲੇਗਾ।
ਪਹਿਲਾਂ ਸਰਕਾਰ ਨੇ ਆਖਿਆ ਸੀ ਬੜੀ ਧੂਮ ਧਾਮ ਨਾਲ ਦੀ ਵੀ ਤੁਹਾਨੂੰ ਖਰਾਬੇ ਦਾਂਗੇ, ਫਲਾਣ ਕਰਾਂਗੇ, ਤੇ ਕੋਈ ਕਿ- ਕਿਸੇ ਤਰ੍ਹਾਂ ਦਾ ਵੀ ਕੋਈ ਸਾਡਾ ਲਿਖਣ ਨਹੀਂ ਆਇਆ, ਕੋਈ ਪਟਵਾਰੀ ਦੀ ਪੁੱਛਣ ਆਇਆ ਸਾਨੂੰ।
सर, क्या नाम है आपका? तो क्या कहना चाहोगे जो मंडियों के हालात है?
ਮੇਰਾ ਨਾਮ Joga Singh ਹੈ। ਮੰਡੀਆਂ ਦੇ ਹਾਲਾਤ ਬਹੁਤ ਮਾੜੇ ਨੇ। ਇੱਥੇ ਝੋਨੇ ਜਿਹੜੇ ਪਣੇ ਮਾਰੇ ਦੇ, ਜਿਹੜੇ ਉਹ ਰੇਂਜ ਨਹੀਂ ਆਉਂਦੇ, ਇੰਸਪੈਕਟਰ ਦੀ ਰੰਗ ਬਦਲ ਗਿਆ ਦਾ ਆ, ਚੌਲ ਘੱਟ ਨਿਕਲਦੇ, ਉਹਦੇ ਕਰਕੇ ਝੋਨਾ ਵਿਕ ਨਹੀਂ ਰਿਹਾ ਸਾਡਾ। ਪ੍ਰਾਈਵੇਟ ਕੋਲ ਥੋੜ੍ਹੇ ਬਹੁਤ ਵੇਚ ਖੜਦੇ ਨੇ ਜਿਹੜਾ, ਔਰ ਗੌਰਮੈਂਟ ਵੱਲੋਂ ਕੋਈ ਸਹੂਲਤ ਨਹੀਂ ਸਾਨੂੰ ਮਿਲੀ, ਕੋਈ ਖਰਾਬਾ ਲਿਖਣ ਨਹੀਂ ਆਇਆ ਕੀ ਤੁਹਾਡਾ ਹੋਇਆ ਕੀ ਨਹੀਂ। ਕੋਈ ਪਟਵਾਰੀ ਪਿੰਡਾਂ 'ਚ ਨਹੀਂ ਵੜਿਆ, ਨਾ ਕੋਈ ਖਾਤਾ ਨੰਬਰ ਪੁੱਛਿਆ, ਨਾ ਕੋਈ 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 ਨਹੀਂ ਪੁੱਛਿਆ ਸਾਨੂੰ।
ਹੜ੍ਹਾਂ ਤੋਂ ਬਾਅਦ ਕਿਹਾ ਗਿਆ ਸੀ ਕਿ ਤੁਹਾਨੂੰ ਮੁਆਵਜ਼ਾ ਦਿੱਤਾ ਜਾਵੇਗਾ।
ਕੋਈ ਅਜੇ ਤੱਕ ਗੱਲ ਨਹੀਂ ਇਹਦੀ ਕੋਈ।
ਪਹਿਲਾਂ ਆਂਦੇ ਸੀ ਦੇਣ ਵੱਲੋਂ, ਹੁਣ ਨਹੀਂ ਕੋਈ ਆਉਂਦਾ ਨਹੀਂ।
ਪਹਿਲੋਂ ਆਂਦੇ, ਹੁਣ ਤਾਂ ਚੁੱਪ ਕਰੀ ਹੋ ਹੋ ਗਿਆ ਵੀ ਸਾਨੂੰ ਮਿਲਣਾ ਹੀ ਸਾਨੂੰ ਨਹੀਂ ਉਮੀਦ ਵੀ ਮਿਲੇਗਾ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ Bikramjit Singh, ਪਿੰਡ ਮਸ਼ਰਾਲਾ, ਮੰਡੀ ਹੈ Dera Baba Nanak. ਸਾਡੇ ਇੱਥੇ ਝੋਨੇ ਹੜ੍ਹ ਆਉਣ ਕਰਕੇ ਪ- ਅਹ ਪਣਾ ਚੜ ਗਿਆ, ਵੇਚ ਨਹੀਂ ਰਹੇ, ਅੱਧੇ ਰੇਟ ਤੇ ਵੇਚ ਰਹੇ ਆ। ਪਹਿਲਾਂ ਸਰਕਾਰ ਨੇ ਆਖਿਆ ਸੀ ਬੜੀ ਧੂਮ ਧਾਮ ਨਾਲ ਦੀ ਵੀ ਤੁਹਾਨੂੰ ਖਰਾਬੇ ਦਾਂਗੇ, ਫਲਾਣ ਕਰਾਂਗੇ, ਤੇ ਕੋਈ ਕਿ- ਕਿਸੇ ਤਰ੍ਹਾਂ ਦਾ ਵੀ ਕੋਈ ਸਾਡਾ ਲਿਖਣ ਨਹੀਂ ਆਇਆ, ਕੋਈ ਪਟਵਾਰੀ ਦੀ ਪੁੱਛਣ ਆਇਆ ਸਾਨੂੰ, ਤੇ ਕੋਈ ਅਜੇ ਤੱਕ ਨਹੀਂ ਸਾਡੇ ਅਹ, ਆਏ ਇੱਥੇ, ਤੇ ਕੋਈ ਅਹ, ਆਸ ਵੀ ਨਹੀਂ ਸਾਨੂੰ ਖਰਾਬਾ ਮਿਲਦੀ।
ਜਿਹੜੇ ਕਿੰਨਾ ਕੁ ਨੁਕਸਾਨ ਹੋ ਗਿਆ ਸੀ ਹੜ੍ਹਾਂ ਦਾ?
ਸਾਡਾ ਘੱਟੋ ਘੱਟ ਅੱਸੀ ਪਰਸੈਂਟ ਨੁਕਸਾਨ ਆ ਜੀ। ਕਰੀਬ ਕਰੀਬ ਸਾਰੇ ਸਾਰੇ ਝੋਨੇ ਮਰ ਗਏ ਨੇ, ਤੇ ਜੇ ਰਹਿੰਦੀ ਸਾਡੀ ਪਰਾਲੀ ਵੀ ਜਿਹੜੀ ਉਹ ਡੈਂਪਰਾਂ ਵਾਲੇ ਦੀ ਚੁੱਕਣ ਡਏ, ਉਹ ਆਂਦੇ ਪਰਾਲੀ ਮਿੱਟੀ ਵਾਲੀ ਆ, ਉਹ ਨਾ ਚੁੱਕਣ ਦੇ, ਨਾ ਅਸੀਂ ਕਣਕ ਹੀ ਬੀਜ ਸਕਦੇ ਆ। ਹਾਂਜੀ, ਉਹ ਪਰਾਲੀ ਕਰਕੇ ਇਹ ਨੁਕਸਾਨ ਹੈ ਵੀ ਅਸੀਂ ਕਣਕ ਨਹੀਂ ਬੀਜ ਸਕਦੇ ਜੇ ਪਰਾਲੀ ਨਾ ਚੁੱਕੀ ਜਾਏ ਤੇ ਅੱਗ ਲਾਉਣ ਨਹੀਂ ਦਿੰਦੀ ਸਰਕਾਰ, ਉਹਦੇ ਕਰਕੇ ਇਹ ਬੜਾ ਫਰਕ ਆ।
ਪਰਾਲੀ ਕਰਕੇ ਵੀ ਨੁਕਸਾਨ ਹੋ ਗਿਆ।
ਜੇ ਕਿ ਸਾ- ਸਾਨੂੰ ਅੱਗ ਹੀ ਲਾਉਣ ਦੇ ਤਾਂ ਤਾਂ ਹੀ ਆ ਨਾ, ਜਾਂ ਡੈਂਪਰ ਕੋਈ ਇਹੋ ਜਿਹੇ ਘੱਲਣ ਜਿਹੜੀ ਸਾਡੀ ਪਰਾਲੀ ਚੁੱਕ ਲੈਣ, ਉਹ ਪਰਾਲੀ ਨਹੀਂ ਚੁੱਕਦੇ ਆਂਦੇ ਮਿੱਟੀ ਵਾਲੀ ਪਰਾਲੀ ਸਾਡੀ ਅੱਗੇ ਵਿਕਦੀ ਨਹੀਂ, ਪਣਾ ਚੜਿਆ ਇੱਥੇ, ਉਹ ਬੜਾ ਫਰਕ ਆ।
ਜਿਹਦਾ ਸਰਕਾਰ ਨੇ ਵਾਅਦੇ ਕੀਤੇ ਸੀ ਹੜ੍ਹਾਂ ਦੇ ਵਿੱਚ ਲੱਗਾ।
ਸਰਕਾਰ ਨੇ ਵਾਅਦੇ ਕੀਤੇ ਪਰ ਸਾਡਾ ਕੋਈ ਵਾਅਦਾ ਪੂਰਾ ਨਹੀਂ ਕੀਤਾ। ਕੋਈ ਰੇਤ ਪੈਲੀ ਚੋਂ ਆਂਦੇ ਪਹਿਲਾਂ ਤੁਹਾਨੂੰ ਦਾਂਗੇ, ਉਹ ਵੀ ਆਪ ਹੀ ਚੁੱਕ ਚੁੱਕ ਖਾਣ ਡਏ ਆ। ਨਾ ਕੋਈ ਇੱਕ, ਅਹ, ਸਾਡੇ ਅਹ, ਡੁੰਮ ਪੂਰਨ ਵੱਲ ਵੀ ਅਜੇ ਤੱਕ ਕੋਈ ਇਹਨਾਂ ਕੀਤਾ ਨਹੀਂ, ਉਹ ਤਾਂ ਹੀ ਡੁੰਮ ਪਏ ਨੇ। ਜੇ ਹੁਣ ਵੀ ਮੁੜ ਕੇ ਪਿੱਛੇ ਬਰਸਾਤ ਹੋ ਜਾਏ, ਉਸੇ ਟਾਈਮ ਪਾਣੀ ਸਾਡੇ ਆ ਜਾਣਾ।